ਸੰਤ ਕਬੀਰ ਸਾਹਿਬ ਜੀ ਦਾ 627ਵਾਂ ਪ੍ਰਗਟ ਦਿਵਸ ਨੌਜਵਾਨ ਧਾਨਕ ਸਭਾ ਤਪਾ ਮੰਡੀ ਵੱਲੋਂ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧ ਵਿੱਚ ਅੱਜ ਸ਼ੋਭਾ ਯਾਤਰਾ ਸ਼ਹਿਰ ਦੇ ਬਾਜ਼ਾਰਾਂ ਅਤੇ ਗਲੀਆਂ ਦੇ ਵਿੱਚ ਨਿਕਲੀ। ਵਰ੍ਹਦੇ ਮੀਂਹ ਦੇ ਵਿੱਚ ਸ਼ਰਧਾਲੂਆਂ ਵੱਲੋਂ ਨੱਚ ਟੱਪ ਕੇ ਸ਼ੋਭਾ ਯਾਤਰਾ ਦਾ ਆਨੰਦ ਮਾਣਿਆ ਗਿਆ। ਆਓ ਤੁਹਾਨੂੰ ਸ਼ੋਭਾ ਯਾਤਰਾ ਦੀਆਂ ਕੁਝ ਤਸਵੀਰਾਂ ਦਿਖਾਉਂਦੇ ਹਾਂ। ਬਹੁਤ ਬਹੁਤ ਧੰਨਵਾਦ। ਭਗਤ ਕਬੀਰ ਜੀ ਦੀ ਜਯੰਤੀ ਮੌਕੇ ਧਾਨਕ ਸਮਾਜ ਵੱਲੋਂ ਸ਼ੋਭਾ ਯਾਤਰਾ ਭਗਤ ਕਬੀਰ ਜੀ ਦੀ ਜਯੰਤੀ ਨੂੰ ਮੁੱਖ ਰੱਖਦਿਆਂ ਹੋਇਆਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਨੌਜਵਾਨ ਧਾਨਕ ਸਭਾ ਤਪਾ ਵੱਲੋਂ ਸੰਤ ਕਬੀਰ ਸਾਹਿਬ ਜੀ ਦਾ 627ਵਾਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸ਼ੋਭਾ ਯਾਤਰਾ ਬੜੇ ਉਤਸ਼ਾਹ ਨਾਲ ਕੱਢੀ ਜਾ ਰਹੀ ਹੈ। ਆ ਤੁਹਾਨੂੰ ਸਾਰਾ ਅਸੀਂ ਸ਼ੋਭਾ ਯਾਤਰਾ ਦਾ ਵਿਊ ਦਿਖਾ ਰਹੇ ਹਾਂ, ਜਿਸ ਵਿੱਚ ਨੌਜਵਾਨ ਮੁੰਡੇ, ਕੁੜੀਆਂ, ਮਹਿਲਾਵਾਂ ਵਰ੍ਹਦੇ ਮੀਂਹ ਦੇ ਵਿੱਚ, ਮੌਸਮ ਵੀ ਬਹੁਤ ਠੰਡਾ ਹੋ ਚੁੱਕਿਆ ਹੈ। ਸ਼ੋਭਾ ਯਾਤਰਾ ਦੇ ਵਿੱਚ ਨੌਜਵਾਨ ਖੁਸ਼ੀ ਮਨਾਉਂਦੇ ਹੋਏ।
सभी हमारे जो सभी बैंड वाले हैं, व्यवस्था से लाइन लगा के रखे, इधर आ जाइए।
ਗ੍ਰੇਟ ਗ੍ਰੇਟ ਬੈਂਡ ਪਟਿਆਲਾ ਤੋਂ।
अभी कबीरदास जी की शोभा यात्रा है और जयकारे के साथ जितने भक्तगण हैं, सलामी के साथ। एक मिनट, ओके भाई।
ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ।
ठीक है जी, ठीक है, ठीक है। हमारे जो बंदे भाई, थोड़ा करीब आ जाओ भाई, थोड़ा करीब।
ਬਹੁਤ ਵਧੀਆ ਪ੍ਰਬੰਧ ਹੈ।
ये ग्रेट पटियाला बैंड बरनाला सिटी वाला। आइए।
ਮੀਂਹ ਪੈ ਰਿਹਾ ਹੈ, ਫੁੱਲਾਂ ਦੀ ਵਰਖਾ ਕਰ ਰਹੇ ਨੇ।
कबीरा सवारी आई कबीरा सवारी, बाबा की सवारी आई गुरु की सवारी, कबीरा की सवारी, बड़ी सुंदर सी नगरिया कबीरा की सवारी। Thank you sir.
ਮੀਂਹ ਪੈ ਰਿਹਾ ਹੈ, ਬਰਸਾਤ ਹੋ ਰਹੀ ਹੈ।
कबीरा सवारी, बाबा की सवारी आई गुरु की सवारी,
ਸੁੰਦਰ ਪਾਲਕੀ
निकली तपा नगरिया कबीरा की सवारी।
ਭਗਤ ਕਬੀਰ ਜੀ ਦੀ ਜੈਯੰਤੀ ਮੌਕੇ ਸ਼ੋਭਾ ਯਾਤਰਾ ਵਰ੍ਹਦੇ ਮੀਂਹ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸੰਗਤਾਂ ਨੂੰ ਮੀਂਹ ਦੀ ਭੋਰਾ ਵੀ ਬਰਸਾਤ ਦਾ ਫਿਕਰ ਨਹੀਂ ਹੈ। ਬਰਸਾਤ ਤੇਜ਼ ਹੋ ਚੁੱਕੀ ਹੈ। ਵਰ੍ਹਦੇ ਮੀਂਹ ਦੇ ਵਿੱਚ ਭਗਤ ਕਬੀਰ ਜੀ ਦੀ ਸ਼ੋਭਾ ਯਾਤਰਾ ਉਹਨਾਂ ਦੀ ਜੈਯੰਤੀ ਦੇ ਮੌਕੇ ਕੱਢੀ। ਸੋਨੂ ਮੱਲੀ, ਕੀ ਹਾਲ ਹੈ? ਠੀਕ ਹੈ। ਸਾਬਕਾ ਕੌਂਸਲਰ ਸੋਨੂ ਮੱਲੀ। ਛੋਟੇ ਛੋਟੇ ਬੱਚੇ, ਮੇਰੀਆਂ ਭੈਣਾਂ ਤੇ ਵੀਰ ਵਰ੍ਹਦੇ ਮੀਂਹ ਦੇ ਵਿੱਚ ਹੀ ਸ਼ੋਭਾ ਯਾਤਰਾ ਦਾ ਆਨੰਦ ਰਹੇ ਨੇ। ਭਗਤ ਕਬੀਰ ਜੀ ਤੇ ਇੰਦਰ ਦੇਵਤਾ ਵੀ ਪ੍ਰਸੰਨ ਹੋ ਚੁੱਕੇ ਨੇ, ਜਿਨ੍ਹਾਂ ਨੇ ਮੌਸਮ ਬਹੁਤ ਠੰਡਾ ਕਰ ਦਿੱਤਾ ਅਤੇ ਬਰਸਾਤ ਪੂਰੀ ਤੇਜ਼ ਪੈ ਰਹੀ ਹੈ।